ਅੱਜ ਦੀ ਪ੍ਰੈਸ ਕਾਨਫਰੈਂਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਵੱਲੋਂ ਸਾਡੀ CIA ਦੀ ਟੀਮ ਔਰ ਸਾਡੀ ਜਿਹੜੀ ਹਾਈ ਟੈਕ ਨਾਕੇ ਲੱਗਦੇ ਇਨ ਆ ਦੀ ਜੁਆਇੰਟ ਐਫਰਟ ਔਰ ਜਿਹੜੀ ਖੰਨਾ ਸਬ ਡਿਵੀਜ਼ਨ ਦੀ ਟੀਮ ਹੈ ਸਾਡੀ ਜੁਆਇੰਟ ਐਫਰਟ ਵੱਲੋਂ ਸਾਡੇ ਦੋ ਬੈਕ ਟੂ ਬੈਕ FIR ਦਰਜ ਹੋਏ ਜੀ ਅਸਲਾ ਐਟ ਦੇ ਰੀਮ ਜੇ ਤੋ ਚ ਸਾਨੂੰ ਦੋ ਵੱਖਰੇ ਵੱਖਰੇ ਜਿਹੜੇ ਗਨ ਰਨਿੰਗ ਦੇ ਗਿਰੋਹ ਹੁੰਦੇ ਉਹਨਾਂ ਦਾ ਪਰਦਾ ਫਾਸ਼ ਹੋਇਆ ਇਹਨਾਂ ਦੋਨਾਂ ਕੇਸਾਂ ਚ ਸਾਨੂੰ ਕੁੱਲ ਮਿਲਾ ਕੇ 22 ਜਿਹੜੇ ਇਲੀਗਲ ਪਿਸਟਲਸ ਹੈ ਉਹ ਬਰਾਮਦ ਹੋਏ ਔਰ 10 ਅਸੀਂ ਇਸ ਕੇ ਇਹਨਾਂ ਕੇਸਾਂ ਚ ਦੋਸ਼ੀ ਗ੍ਰਫਤਾਰ ਕੀਤੇ ਇੱਕ ਐਫ ਆਈ ਆਰ ਹੈਗਾ ਜੀ ਉਹ ਪਹਿਲੀ ਦਸੰਬਰ ਨੂੰ ਸਿਟੀ ਖੰਨਾ ਵਿੱਚ ਦਰਜ ਹੋਇਆ ਸੀ ਜਿਹਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਕੀਤੀ ਸੀ ਇਹਦੇ ਚ ਇੱਕ ਗੁਰਲਾਲ ਸਿੰਘ ਵਾਸੀ ਤਰਨਤਾਰਨ ਔਰ ਮਨਦੀਪ ਸਿੰਘ ਅਗੇਨ ਵਾਸੀ ਤਰਨਤਾਰਨ ਇਨਾਂ ਨੂੰ ਫੜਿਆ ਗਿਆ ਸੀ ਜਿਨ੍ਹਾਂ ਪਾਸੋਂ ਸਾਨੂੰ ਕੁਝ 4 ਪਿਸਟਲਸ ਇਹਨਾਂ ਤੋਂ ਰਿਕਵਰ ਹੋਈ ਸੀ ਔਰ ਅਸੀਂ ਸਿੱਟੀ ਖੰਨਾ ਵਿੱਚ 255498 ਅਸਲਾਗ ਦਾ ਐਫਆਈਆਰ ਲੌਂਚ ਕੀਤਾ ਸੀ ਤੇ ਉਦੀ ਹੀ ਜਿਹੜੀ ਅਸੀਂ ਬਾਅਦ ਚ ਬੈਕਵਰਡ ਐਂਡ ਫਾਰਵਰਡ ਲਿੰਕੇਜ ਕੀਤੀ ਉਹਦੇ ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਦੋਸ਼ੀ ਸੀਗੇ ਇੱਕ ਰਕਸ਼ਿਤ ਸੈਣੀ ਜਿਹੜਾ ਵਾਸੀ ਅੰਮ੍ਰਿਤਸਰ ਹੈ ਇਹਦੇ ਤੋਂ ਲੈ ਕੇ ਆਏ ਸੀਗੇ ਇਹ ਜਿਹੜਾ ਰਕਸ਼ਿਤ ਸੈਣੀ ਹੈ ਇਹਨੂੰ ਅਸੀਂ ਰੀਸੈਂਟਲੀ ਹੀ ਖੰਨਾ ਪੁਲਿਸ ਨੇ 25 ਨਵੰਬਰ ਨੂੰ ਦੁਰਾਹੇ ਦੇ ਇੱਕ ਆਰਮਜ਼ੈਕ ਦੇ ਕੇਸ ਚ ਅਰੈਸਟ ਕੀਤਾ ਸੀਗਾ ਸੋ ਇਹਨਾਂ ਦੇ ਪੁਛਕਿਰ ਦੇ ਬਿਨਾਵਤੇ ਉਹਨੂੰ ਅਸੀਂ ਇਸ ਕੇਸ ਤੇ ਨਾਮਿਨੇਟ ਕੀਤਾ ਤੇ ਇਹਨੂੰ 6 ਦਸੰਬਰ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਔਰ ਜਦੋਂ ਉਹਦੀ ਪੁਛਕਿਰ ਚ ਪਤਾ ਲੱਗਿਆ ਕਿ ਜਿਹੜਾ ਰਕਸ਼ਿਤ ਸੈਣੀ ਹੈ ਇਹ ਪਿੱਛੋਂ ਇੱਕ ਅਭਿਨਵ ਮਿਸ਼ਰਾ ਉਰਫ ਉਰਫ ਅਨੁਜ ਜਿਹੜਾ ਥਾਣਾ ਬिलासपुर ਜ਼ਿਲ੍ਹਾ ਪਲੀਬੀਤ ਯੂਪੀ ਦਾ ਰਹਿਣ ਵਾਲਾ ਹੈ ਉਹਦੇ ਤੋਂ ਔਰ ਇੱਕ ਕਮਲ ਬਡੋਲੇ ਜਿਹੜਾ ਥਾਣਾ ਭਗਵਾਨਪੁਰ ਜ਼ਿਲ੍ਹਾ ਖਾਰਗੋਨ ਮੱਧ ਪ੍ਰਦੇਸ਼ ਐਂਡ ਕੁਲਦੀਪ ਸਿੰਘ ਇਹ ਵੀ ਥਾਣਾ ਇਹ ਪਿੰਡ ਸਿੰਗਾਣਾ ਥਾਣਾ ਮਨਾਵਰ ਜ਼ਿਲ੍ਹਾ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਤੋਂ ਲੈ ਕੇ ਆਂਦਾ ਹੈ ਸੋ ਇਹਨਾਂ ਤਿੰਨਾਂ ਨੂੰ ਅਸੀਂ ਨਾਮਿਨੇਟ ਕਰਕੇ CIA ਦੀ ਟੀਮ ਨੂੰ ਭੇਜਿਆ ਹੈਡ ਲੈਡ ਬਾਈ CIA ਇਨਚਾਰਜ ਇੰਸਪੈਕਟਰ ਅਮਨ ਨੇ ਇਹ ਤਿੰਨੋਂ ਦੀ ਇਹਨਾਂ ਦੀ ਸਪੈਸ਼ਲ ਟੀਮ Madhya Pradesh ਗਈ ਇੱਥੇ ਇਹਨਾਂ ਨੇ 11 ਦਸੰਬਰ ਨੂੰ ਅਭਿਨਵ ਮਿਸ਼ਰਾ ਉਰਫ ਅਨਜ ਨੂੰ ਗ੍ਰਫਤਾਰ ਕਰਕੇ ਇਹਦੇ ਤੋਂ ਦੋ ਪਿਸਟਲਜ਼ ਰਿਕਵਰ ਕੀਤੀਆਂ ਜਿਹੜਾ ਕਮਲ ਬਡੋਲੇ ਆ ਇਸ ਤੋਂ ਪੰਜ ਪਿਸਟਲਜ਼ ਰਿਕਵਰ ਹੋਈਆਂ ਔਰ ਕੁਲਦੀਪ ਸਿੰਘ ਪਾਸੋਂ ਸਾਨੂੰ ਪੰਜ ਪਿਸਟਲਜ਼ ਰਿਕਵਰ ਹੋਈਆਂ ਤੋਂ ਸਾਨੂੰ ਕੁੱਲ ਮਿਲਾ ਕੇ Madhya Pradesh ਦੀ ਜਿਹੜੀ ਸਾਡੀ ਰੇਡ ਸੀਗੀ 12 ਪਿਸਟਲਜ਼ ਦੀ ਰਿਕਵਰੀ ਹੋਈ ਹੈ ਇਸ ਡੂਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਜਿਹੜਾ ਅਨੁਜੈ ਇਹ ਪਹਿਲਾਂ ਵੀ ਦੋ ਵਾਰੀ ਪੰਜਾਬ ਆ ਚੁੱਕਿਆ ਹੈ ਅਸਲੇ ਦੀ ਸਪਲਾਈ ਸਪਲਾਈ ਕਰਨ ਲਈ ਔਰ ਇਹਦੇ ਤੇ ਇੱਕ ਜਲੰਧਰ ਕਮਿਸ਼ਨਰ ਚਾ ਵੀ ਪਰਚਾ ਦਰਜਾ 2020 ਦਾ ਜਿਹਦੇ ਜੇ ਇਹ PO ਹੈਗਾ ਪਰ ਹੀ ਸਟਿਲ ਵਾਂਟਡ ਔਰ ਜਿਹੜਾ ਕੁਲਦੀਪ ਸਿੰਘ ਹੈ Madhya Pradesh ਦਾ ਇਹ ਉੱਥੇ ਹੀ ਹਥਿਆਰ ਨੂੰ ਮੈਨੂਫੈਕਚਰ ਕਰਦਾ ਹੈ ਔਰ ਇਹ ਪਹਿਲਾਂ ਵੀ ਕਈ ਮੌਕਿਆਂ ਤੇ ਪੰਜਾਬ 'ਚ ਹਥਿਆਰਾਂ ਦੀ ਸਪਲਾਈ ਕਰ ਚੁੱਕਾ ਹੈ ਔਰ ਜਿਹੜਾ ਕੁਲਦੀਪ ਸਿੰਘ ਦਾ ਫਾਦਰ ਹੈ ਪਹਿਲਾਜ ਸਿੰਘ ਇਹ ਸਾਨੂੰ ਪਤਾ ਲੱਗਿਆ ਤਫਤੀਸ਼ ਚ ਕਿ ਇਹ ਇਹਦੇ ਤੇ ਪਹਿਲਾਂ ਹੀ ਮੱਧ ਪ੍ਰਦੇਸ਼ ਚ ਐਟਲੀਸਟ 10 ਅਸਲਾ ਐਕਟ ਦੇ ਅਧੀਨ ਪਰਚੇ ਦਰਜ ਹੈ ਇਸੇ ਤਰ੍ਹਾਂ ਦੂਜਾ ਜਿਹੜਾ 6 ਦਸੰਬਰ ਨੂੰ ਸਾਡੀ CIA ਟੀਮ ਨੇ ਸ਼ੱਕੀ ਪੁਰਸ਼ਾਂ ਨੂੰ ਰਾਉਂਡ ਅਪ ਕੀਤਾ ਸੀਗਾ T ਪੁਆਇੰਟ ਕਬਜ਼ਾ ਫੈਕਟਰੀ ਰੋਡ ਦੇ ਨੇੜੇ ਉੱਥੇ ਦੋ ਨੌਜਵਾਨ ਇਹਨਾਂ ਨੇ ਰਾਉਂਡ ਅਪ ਕੀਤੇ ਸੀ ਇੱਕ ਦਾ ਨਾਮ ਤਜਿੰਦਰ ਸਿੰਘ ਹੈ ਇਹ ਹੈਗਾ ਰਹਿਣ ਵਾਲਾ ਬਟਾਲਾ ਗੁਰਦਾਸਪੁਰ ਦਾ ਔਰ ਦੂਜੇ ਵਿਅਕਤੀ ਦਾ ਨਾਮ ਹੈ ਅਰਜਿੰਦਰ ਸਿੰਘ ਇਹਨਾਂ ਦੋਨਾਂ ਤੋਂ ਤੇਜਿੰਦਰ ਤੋਂ ਤਿੰਨ ਪਿਸਟਲ ਔਰ ਅਰਜਿੰਦਰ ਸਿੰਘ ਤੋਂ ਸਾਨੂੰ ਦੋ ਪਿਸਟਲਸ ਰਿਕਵਰ ਹੋਈਆਂ ਸੀ ਅਕੋਰਡਿੰਗਲੀ ਇਨਾਂ ਤੇ ਐਫ ਆਈ ਆਰ 6 ਦਸੰਬਰ ਨੂੰ ਸਿਟੀ ਟੂ ਖੰਨਾ ਚ ਲੌਜ ਹੋਇਆ ਸੀਗਾ ਇਨਾਂ ਜੀ ਜਦੋਂ ਅੱਗੇ ਕੁਝ ਕੁਛ ਕੀਤੀ ਗਈ ਉੱਥੇ ਪਤਾ ਲੱਗਿਆ ਕਿ ਇੱਕ ਰਾਜਨਪ੍ਰੀਤ ਜਿਹੜਾ ਵੈਪਨਸ ਹੈ ਪਿੱਛੋਂ ਰਾਜਨਪ੍ਰੀਤ ਉਹ ਰੈਂਡ ਵਾਲਾ ਹੈਗਾ ਅੰਬਰਸਰ ਦਾ ਔਰ ਬਲਜਿੰਦਰ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਉਹਨਾਂ ਨੂੰ ਇਹਨਾਂ ਨੇ ਦੇਣੇ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗੇਨ ਸਾਡੀ ਟੀਮ ਬੈਕਵਰਡ ਲਿੰਕੇਜ ਚ ਗਈ ਤੇ ਇਨਾਂ ਨੇ ਇਹਨਾਂ ਤੋਂ ਇਨਾਂ ਨੂੰ ਹੀ ਰੈਸਟ ਕੀਤਾ ਦੋਨਾਂ ਨੂੰ ਔਰ ਫਰਦਰ ਇੱਕ ਹੋਰ ਪਿਸਟਲ ਦੀ ਬਰਾਮਦਗੀ ਹੋਈ ਇਸ ਤਰ੍ਹਾਂ ਦੋਨੋਂ ਹੀ ਕੇਸਸ ਚ ਸਾਨੂੰ origianally ਸਾਡੀ ਸਪੈਸ਼ਲ ਟੀਮਸ ਨੇ ਰਿਕਵਰੀ ਕੀਤੀ ਤਾਂ ਉਸ ਤੋਂ ਬਾਅਦ ਫਾਰਵਰਡ ਔਰ ਬੈਕਵਰਡ ਲਿੰਕਜ ਕਰਤੇ ਹੋਏ ਸਾਡੀ CIA ਟੀਮ ਦੋਨਾਂ ਹੀ ਕੇਸਸ ਚ ਪਿੱਛੋਂ ਜਿਨ੍ਹਾਂ ਨੂੰ ਇਹਨਾਂ ਨੇ ਸਪਲਾਈ ਕਰਨਾ ਸੀ ਜਾਂ ਜਿੱਦੇ ਪਿੱਛੇ ਜਾਂ ਅੱਗੇ ਜਿਹਨੂੰ ਵੀ ਦੇਣੇ ਸੀ ਸਾਰਿਆਂ ਨੂੰ ਅਸੀਂ ਇਹਨਾਂ ਕੇਸਸ ਚ ਕੁੱਲ ਮਿਲਾ ਕੇ 10 ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਤੇ ਸਾਡੀ ਟੀਮ ਦੀ ਬੜੀ ਵਧੀਆ ਕਾਰਗੁਜ਼ਾਰੀ ਹੈ ਜਿਨ੍ਹਾਂ ਨੂੰ ਮੈਂ ਕੰਗਰਾਚੂਲੇਟ ਕਰਦੀਆਂ ਕਿ ਟੋਟਲ ਸਾਡੇ 22 ਇਲੀਗਲ ਪਿਸਟਲਸ ਸਾਨੂੰ ਬਰਾਮਦ ਹੋਏ ਜਿਨ੍ਹਾਂ ਨੂੰ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਜੀ ਲਈ ਯੂਜ਼ ਕੀਤਾ ਜਾਣਾ ਸੀ। ਔਰ ਇਹਨਾਂ ਦੇ ਜਿਹੜੇ ਕ੍ਰਿਮੀਨਲਸ ਹੈਗੇ ਸਾਰਿਆਂ ਦੀ ਉਮਰ ਬਿਟਵੀਨ 20 ਟੂ 30 ইয়ারਸ ਹੈ ਜਿन्हे ਵੀ 10 ਕ੍ਰਿਮੀਨਲਸ ਹੈ ਔਰ ਜਿਹੜਾ ਗੁਰਲਾਲ ਸਿੰਘ ਹੈ ਵਾਸੀ ਤਰਨਤਾਰਨ ਇਹਦੇ ਤੇ ਇੱਕ ਮੱਧ ਪ੍ਰਦੇਸ਼ ਚ ਪਹਿਲਾਂ ਹੀ ਅਸਲਾ ਐਕਟ ਦੇ ਤੀਨ ਪਰਚਾ ਦਰਜ ਹੈ। ਔਰ ਜਿਹੜਾ ਰਕਸ਼ਿਤ ਸੈਣੀ ਹੈ ਉਹਦੇ ਤੇ ਪਹਿਲਾਂ ਚਾਰ ਚਾਰ ਪਰਚੇ ਆਲਰੇਡੀ ਦਰਜ ਹੈ ਇੱਕ ਮੁਹਾਲੀ ਚ ਇੱਕ ਅੰਮ੍ਰਿਤਸਰ ਦੋ ਅੰਮ੍ਰਿਤਸਰ ਤੇ ਇੱਕ ਦੁਰਾਹੇ ਚ ਇੱਕ ਜਿਹੜਾ ਅਭਿਨਵ ਮਿਸ਼ਰਾ ਜਿਹੜਾ ਕਿ ਮੈਂ ਪਰ ਤੁਹਾਨੂੰ ਪਹਿਲਾਂ ਹੀ ਦੱਸਿਆ ਇਹ 2020 ਦੇ ਇੱਕ ਜਲੰਧਰ ਕਮਿਸ਼ਨਰੇਟ ਦੇ 307 188 اور arms at case چ ہی از ا پی او باقی ਸਾਰਿਆਂ ਤੇ ਕੋਈ ਪਰਚੇ ਦਰਜ ਨਹੀਂ ਹੈ ਇੱਕ ਤਜਿੰਦਰ ਸਿੰਘ ਤੇ ਵੀ ਜ਼ਿਲ੍ਹਾ ਬਟਾਲਾ ਚ اسلحے ਦਾ ਪਰਚਾ ਦਰਜ ਹੈ ਐਂਡ इन दी एंड मैं यही दसना चाहवागी खन कि खन्ना पुलिस वालों पहली जनवरी तो लेके हूँ तक असी 38 एफआईआर एफ आई आर आर्म्स एक्ट के अंदर दर्ज कर चुके और साढ़े 142 वेपन्स रिकवर हो चुके हैं विच इज़ अ आई थिंक बहुत वीडी साड़ी टीम दी सक्सेस uh, है एंड आई होप कि असी इस तरह वो तो वैपन से रिकवरी एन डी सारे भी माड़े अंसर से कुछ ना कुछ काबू पाई जाइए और मेरी टीम इस तरह ही काम करती रहे किस टाइप का किस लैवल का मोड्यूल ਦੇਖੋ ਇਹਦੇ ਚ ਅਸੀਂ ਸਾਨੂੰ ਇੱਕ ਜਿਹੜਾ ਮੈਨੂਫੈਕਚਰ ਕਰਦਾ ਵੈਪਨ ਉਹ ਹੀ ਅਸੀਂ ਫੜ ਲਿਆ ਸੋ ਇਹਦੇ ਚ ਸਾਨੂੰ ਉਮੀਦ ਹੈ ਕਿ ਇਹਦੇ ਫਾਦਰ ਦਾ ਵੀ ਇੰਨਾ ਵੱਡਾ ਆਰਮਜ਼ ਐਕਟ ਦਾ ਹੀ ਕ੍ਰਾਈਮਨਲ ਬੈਕਗ੍ਰਾਉਂਡ ਹੈ ਤੇ ਅਸੀਂ ਡੈਫੀਨਿਟਲੀ ਟਾਈਪ ਕਰਕੇ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਇਹਦੇ ਇਹਦੇ ਲਿੰਕੇਜਸ ਕੱਢੀਏ ਔਰ ਜਿਹੜਾ ਰਕਸ਼ਿਤ ਸੈਨੀ ਹੈ ਕਿਉਂਕਿ ਉਹਦੇ ਤੇ ਪੰਜਾਬ ਚ ਹੀ ਚਾਰ ਪਰਚੇ ਉਹ ਸਾਡੇ ਹੀ ਰੀਸੈਂਟਲੀ ਕੀਤਾ ਸੀ ਸੋ ਵੀਲ ਟ੍ਰਾਈ ਟੂ ਸੀ ਕਿ ਇਹਨਾਂ ਦਾ ਕਿੱਥੇ ਕਿੱਥੇ ਤੱਕ ਨੈਟਵਰਕ ਹੈ ਕਿੱਥੇ ਬਣਾਉਂਦੇ ਸੀ ਫੈਕਟਰੀ ਕਿੱਧਰ ਘਰ ਲਾਈ ਹੋਈ ਸੀ ਜਾਂ ਤੇ ਸੀ ਸਾਡੇ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ ਸੀ ਕਦੀਰ ਸਿੰਘ ਲੈ ਕੇ ਆਏ ਸੀਗੇ ਉਹ ਵੀ ਅੱਦਾਂ ਮੈਨੂਫੈਕਚਰ ਕਰਦਾ ਸੀ ਤੋਂ ਇਹਨਾਂ ਦੀ ਕੋਈ ਫੈਕਟਰੀ ਫੈਕਟਰੀ ਸਰਚ ਨਹੀਂ ਹੁੰਦੀ ਬਟ ਇਟ ਇਨ ਹਾਊਸ ਇਨ ਉਹਦੀ ਪੂਰੀ ਮਤਲਬ ਰॉ ਮਟੀਰੀਅਲ ਤੋਂ ਹੀ ਬੜਾ ਫਾਈਨ ਵੈਪਨਸ ਮੈਨੂਫੈਕਚਰ ਕਰਦੇ ਜਿਸ ਤਰ੍ਹਾਂ ਬਾਰਡਰ ਏਰੀ ਜੀ ਹਲੇ ਤੱਕ ਤਾਂ ਨਹੀਂ ਸਾਹਮਣੇ ਆਏ ਬਟ ਯੈਸ ਮੋਸਟ ਆਫ ਥੇਮ ਆਰ ਫਰਮ ਦੈਟ ਏਰੀਆ ਪਰ ਅਸੀਂ ਸਾਨੂੰ ਸਾਡੇ ਏਰੀਆ ਚ ਹੀ ਇੰਟਰਸੈਪਟ ਹੋਏ ਆ। ਤੋਂ ਇਹ ਵੀ ਕੰਸਰਨ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਲੋਕ ਸਾਡੇ ਏਰੀਆ ਚ ਟਰੈਵਲ ਕਰ ਰਹੇ ਆ। ਮੈਂ ਕੋਈ ਜੇਲ ਦੇ ਵਿੱਚੋਂ ਵੀ ਨੈਟਵਰਕ ਸਾਹਮਣੇ ਆਇਆ ਕਿ ਜੇਲ ਦੇ ਵਿੱਚ ਬੈਠਾ ਬੰਦਾ ਵੀ ਇਹਦੇ ਨਾਲ ਸੰਪਰਕ ਚ ਹੋਵੇ ਜੀ। ਜੇਲ ਚ ਜੀ ਮੈਂ ਇਨੀ ਆਪਰੇਸ਼ਨਲ ਗਲਤੀ ਨਹੀਂ ਹਲੇ ਦੱਸ ਸਕਦੀ ਪਰ ਜੋ ਵੀ ਹੋਏਗਾ ਤੁਹਾਨੂੰ ਦੱਸਾਂਗੇ। ਤੇ ਹੋਰ ਕਿਤੇ ਵੱਡੇ ਗੈਂਗ ਨਾਲ ਇਹਨਾਂ ਦਾ ਕੋਈ ਗੈਂਗਸਟਰ ਜਿਹੜੇ ਖਤਰਨਾਕ ਨੇ ਉਹਨਾਂ ਕੋ ਸਾਹਮਣੇ ਆਇਆ ਹੋਵੇ ਲਿੰਕ ਜੀ। ਕੋਈ ਵੱਡੇ ਗੈਂਗਸਟਰ ਦਾ ਤਾਂ ਨਹੀਂ ਆਇਆ ਪਰ ਇੱਕ ਅਸੀਂ ਪਿੱਛੇ ਆਪਣੇ ਆਪਰੇਸ਼ਨਲ ਲੈ ਕੇ ਵੀ ਆਏ ਸੀਗੇ ਇੱਕ ਪ੍ਰੋਡਕਸ਼ਨ ਵਾਰੰਟ ਹੈ ਪਰ ਇਸ ਤਰ੍ਹਾਂ ਦਾ ਕੋਈ ਸੈਂਸੇਸ਼ਨਲ ਸਾਹਮਣੇ ਨਹੀਂ ਆਇਆ